ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਬਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੂਕ ਉਚਰੈ ਖਟ ਸ਼ਾਸਤਰ, ਪਿੰਗ ਗਰਨ ਚੜ ਜਾਏ। ਅੰਧ ਬਿਖੋ ਬਿਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਅੰਧ ਬਿਖੋ ਬਿਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਗੁਰੂ ਗੁਰੂ ਗੁਰ ਕਰ ਮਨ ਮੇਰੇ। ਤਾਰਨ ਤਰਨ ਸਮਰੱਥ ਕਲ ਜੁਗ, ਸੁਨਤ ਸਮਾਦ ਜ ਸ਼ਬਦ ਜਿਸ ਕੇਰੇ। ਪੁਨ ਦੁਖਨ ਨਾਸ ਸੁਖ ਦੈਨ ਸੂਰ, ਜੋ ਧਰਤ ਧਿਆਨ ਬਹਤੇ ਨੇਰੇ। ਪੂਰੋ ਪੁਰਖ ਹਿਰਦੇ ਹਰ ਸਿਮਰਤ, ਮੁਖ ਦੇਖਤ ਅਗ ਜਾਏ ਪਰੇਰੇ। ਜੋ ਹਰ ਬੁੱਧ ਰਿੱਧ ਸਿਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਰੋਜ਼ਾਨਾ ਦੀ ਤਰ੍ਹਾਂ ਪਹੁੰਚੇ ਹੋਏ ਸਨਮਾਨ ਤੇ ਸਤਿਕਾਰਯੋਗ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਓ ਸਤਿਗੁਰੂ ਸਾਹਿਬ ਜੀ ਨੇ ਆਪਣੀ ਕਿਰਪਾ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲਾ ਸਤਿ ਨਾਮ ਵਡਿਆਈ ਵਿਚਾਰ ਦਾ ਸੁਭਾਗ ਸਮਾਂ ਆਪਾਂ ਨੂੰ ਬਖਸ਼ਿਸ਼ ਕੀਤਾ। ਅੰਮ੍ਰਿਤ ਬਾਣੀਆਂ ਦੇ ਜਾਪ, ਪਾਵਨ ਪਵਿੱਤਰ ਬਾਣੀ ਦਾ ਕੀਰਤਨ ਗੁਰੂ ਕੇ ਰਾਗੀ ਸਿੰਘਾਂ ਪਾਸੋਂ ਆਪ ਜੀ ਨੇ ਹੁਣੇ ਸਰਵਣ ਕੀਤਾ ਹੈ। ਆਓ ਗੁਰੂ ਕੀ ਸੰਗਤ ਜੀ, ਜਿੰਨਾ ਸਮਾਂ ਗਰੀਬ ਨਵਾਜ਼ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਸਮੇਂ ਵਿੱਚ ਰਹਿ ਕੇ ਰੋਜ਼ਾਨਾ ਦੀ ਤਰ੍ਹਾਂ ਜੋ ਗੁਰਬਾਣੀ ਸ਼ਬਦ ਵਿਚਾਰ ਆਪ ਜੀ ਸਰਵਣ ਕਰਦੇ ਪਏ ਹੋ, ਲੜੀਵਾਰ ਸਤਿਗੁਰੂ ਸਾਹਿਬ ਜੀ ਦੀ ਪਵਿੱਤਰ ਬਾਣੀ ਦੀ ਵਿਚਾਰ ਹੋ ਰਹੀ ਹੈ। ਆਪ ਵਿਚਾਰ ਨੂੰ ਸਰਵਣ ਕਰਕੇ ਭਾਗਾਂ ਵਾਲੇ ਹੋ ਰਹੇ ਹੋ। ਆਓ ਜੋ ਲੜੀਵਾਰ ਪਾਵਨ ਪਵਿੱਤਰ ਬਚਨ ਨੇ ਭੱਟ ਸਾਹਿਬਾਨਾਂ ਦੇ, ਭੱਟ ਸਾਹਿਬਾਨਾਂ ਨੇ ਗੁਰੂ ਸਾਹਿਬ ਜੀ ਦੀ ਮਹਾਨ ਸਿਫਤ ਕੀਤੀ, ਮਹਾਨ ਵਡਿਆਈ ਕੀਤੀ। ਵਡਿਆਈ ਨੂੰ ਆਪ ਜੀ ਸਰਵਣ ਕਰ ਰਹੇ ਹੋ। ਨਲ ਭੱਟ ਜੀ ਪਵਿੱਤਰ ਰਸਨਾ ਤੋਂ ਗੁਰੂ ਸਾਹਿਬ ਜੀ ਦੀ ਵਡਿਆਈ ਕਰ ਰਹੇ ਨੇ। ਅੱਜ ਦਾ ਜੋ ਪਾਵਨ ਪਵਿੱਤਰ ਸਵਈਆ ਹੁਣੇ ਆਪ ਜੀ ਨੇ ਸਰਵਣ ਕੀਤਾ ਹੈ, ਇਹਦੇ ਰਾਹੀਂ ਅੱਜ ਭੱਟ ਜੀ ਆਪਾਂ ਨੂੰ ਜੋ ਪ੍ਰੇਰਣਾ ਕਰਦੇ ਆ, ਆਪਣੇ ਮਨ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ ਕਿ ਮਨਾ ਹਮੇਸ਼ਾ ਗੁਰੂ ਗੁਰੂ ਜਪਿਆ ਕਰ। ਤੇ ਅੱਜ ਪਵਿੱਤਰ ਰਸਨਾ ਤੋਂ ਬਚਨ ਕਰਦੇ ਨੇ, ਗੁਰੂ ਗੁਰੂ ਗੁਰ ਕਰ ਮਨ ਮੇਰੇ, ਤਿੰਨ ਵਾਰ ਗੁਰੂ ਸ਼ਬਦ ਕਿਹਾ। ਕਿਉਂਕਿ ਜਪਣ ਦੇ ਵੀ ਗੁਰਮੁਖੋ ਤਿੰਨ ਹੀ ਤਰੀਕੇ ਨੇ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ। ਮਨ, ਬਚ ਤੇ ਕਰਮ ਤਿੰਨ ਤਰੀਕੇ ਹੈ। ਮਨ ਦੇ ਵਿੱਚ ਕੋਈ ਵਿਚਾਰ ਆਉਣੀ, ਮਨ ਕਰਕੇ ਕਿਸੇ ਦਾ ਭਲਾ ਕਰਨਾ, ਭਲਾ ਸੋਚਣਾ, ਇਹ ਮਨ ਦਾ ਕਰਮ ਹੋ ਜਾਂਦਾ ਹੈ। ਬਚਨ ਕਰਕੇ, ਰਸਨਾ ਤੋਂ ਕਹਿ ਕੇ, ਰਸਨਾ ਤੋਂ ਬੋਲ ਕੇ ਕਿਸੇ ਦਾ ਭਲਾ ਕਰਨਾ, ਇਹ ਰਸਨਾ ਦਾ, ਬਚਨ ਦਾ ਕਰਮ ਹੋ ਜਾਂਦਾ ਹੈ। ਇੱਕ ਸਰੀਰ ਕਰਕੇ ਕਰਮ ਹੁੰਦਾ ਹੈ। ਸਰੀਰ ਦਾ ਕਰਮ ਕੀ ਹੁੰਦਾ? ਜਿਵੇਂ ਆਪ ਵੱਡੇ ਭਾਗੀ ਹੋ ਕਿ ਚੱਲ ਕੇ ਸਤਿਗੁਰੂ ਸਾਹਿਬ ਜੀ ਦੇ ਕਲਗੀਧਰ ਜੀ ਦੇ ਸਥਾਨ ਤੇ ਆਇਓ ਸਰੀਰ ਨਾਲ, ਇਹ ਸਰੀਰ ਦਾ ਕਰਮ ਹੈ। ਸਰੀਰ ਦਾ ਕਰਮ ਹੈ ਕਿ ਇਹਨਾਂ ਹੱਥਾਂ ਦੇ ਨਾਲ ਗੁਰੂ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਝਾੜੂ ਲਾ ਦੇਣਾ, ਇਹਨਾਂ ਹੱਥਾਂ ਦੇ ਨਾਲ ਭਾਂਡੇ ਬਰਤਨ ਸਾਫ਼ ਕਰ ਦੇਣੇ ਜਾਂ ਹੋਰ ਹੋਰ ਸੇਵਾ ਕਰ ਲੈਣੀ, ਇਹ ਸਰੀਰ ਦੇ ਕਰਮ ਨੇ। ਤੇ ਰਸਨਾ ਨਾਲ ਜੇ ਸਤਿਨਾਮ ਵਾਹਿਗੁਰੂ ਜਪ ਲਈਏ, ਰਸਨਾ ਨਾਲ ਉਹਦੀ ਵਡਿਆਈ ਕਰ ਦਈਏ, ਇਹ ਜਿਹੜਾ ਹੈ ਇਹ ਸ਼ਬਦ ਕਰਮ ਹੋ ਜਾਂਦਾ ਹੈ, ਰਸਨਾ ਦਾ ਕਰਮ ਬਣ ਜਾਂਦਾ ਹੈ। ਮਨ ਵਿੱਚ ਜੇ ਉਹਦੀ ਯਾਦ ਵਸ ਜਾਏ, ਇਹ ਮਨ ਕਰਕੇ ਕਰਮ ਹੋ ਜਾਂਦਾ ਹੈ। ਭਾਵ ਤਿੰਨ ਪ੍ਰਕਾਰ ਦੇ ਕਰਮ ਹੁੰਦੇ ਆਏ, ਮਨ, ਬਚ ਤੇ ਸਰੀਰ।
ਤੇ ਇੱਥੇ ਤਾਂ ਤਿੰਨ ਬਚਨ ਕਹੇ ਮਨ ਨੂੰ ਸੰਬੋਧਨ ਹੋ ਕੇ ਭੱਟ ਸਾਹਿਬਾਨਾਂ ਨੇ, ਕਹਿੰਦੇ ਗੁਰੂ ਗੁਰੂ ਗੁਰ ਕਰ ਮਨ ਮੇਰੇ। ਕਹਿੰਦੇ ਤਿੰਨਾਂ ਕਰਮਾਂ ਕਰਕੇ ਮਨ ਵਿੱਚ ਵੀ ਤੇਰੇ ਗੁਰੂ ਦਾ ਭਾਉ ਭਾਵਨੀ ਪਿਆਰ ਹੋਵੇ। ਇਹ ਨਾ ਹੋਵੇ, ਵੇਖੋ ਦੁਨੀਆ ਤੇ ਦੋਨੋਂ ਗੱਲਾਂ ਹੀ ਨੇ। ਇੱਕ ਪਾਸੇ ਤੇ ਮਹਾਰਾਜ ਨੇ ਕਿਹਾ ਵੀ ਕਹਿ ਨਾਮ ਕਹਿਤ ਗੋਬਿੰਦ ਕਾ ਸੂਚੀ ਭਈ ਰਸਨਾ, ਦੂਜੇ ਪਾਸੇ ਵੀ ਕਹਿਤਾ ਰਾਮ ਰਾਮ ਕਰਤਾ ਸਭ ਜਗ ਫਿਰੈ ਰਾਮ ਨਾ ਪਾਇਆ ਜਾਏ। ਗੱਲਾਂ ਤੇ ਦੋਨੋਂ ਹੀ ਕਹਿਤੀਆਂ ਨਾ, ਇੱਕ ਪਾਸੇ ਕਹਿਤਾ ਵੀ ਜਪ ਰਸਨਾ ਪਵਿੱਤਰ ਹੋ ਜਾਏਗੀ, ਦੂਜੇ ਪਾਸੇ ਕਹਿਤਾ ਵੀ ਰਾਮ ਰਾਮ ਸਾਰਾ ਜੱਗ ਹੀ ਕਰਦਾ ਫਿਰਦਾ, ਰਾਮ ਨਾ ਪਾਇਆ ਜਾਏ। ਹੁਣ ਇਹਨੂੰ ਸਮਝਣਾ, ਇੱਕ ਤਾਂ ਹੁੰਦਾ ਵੀ ਕੱਲਾ ਰਸਨਾ ਕਰਕੇ ਉੱਤੋਂ ਉੱਤੋਂ ਕਹੀ ਜਾਣਾ, ਮਨ ਵਿੱਚ ਭੈ ਭਾਵਨਾ ਨਾ ਹੋਣੀ, ਪਿਆਰ ਨਾ ਹੋਣਾ। ਇਹਨੂੰ ਕਿਹਾ ਵੀ ਰਾਮ ਰਾਮ ਕਰਤਾ ਸਭ ਜੱਗ ਫਿਰੇ ਰਾਮ ਨਾ ਪਾਇਆ ਜਾਏ। ਇੱਕ ਹੁੰਦਾ ਵੀ ਅੰਦਰੋਂ ਮਨ ਵਿੱਚ ਵੀ ਉਹ ਗੱਲ, ਜ਼ੁਬਾਨ ਤੇ ਰਸਨਾ ਤੇ ਵੀ ਉਹ ਗੱਲ, ਤੇ ਸਰੀਰ ਦੀ ਬਾਡੀ ਤੇ ਵੀ ਉਹ ਗੱਲ। ਤਿੰਨ ਚੀਜ਼ਾਂ। ਆਪਾਂ ਕਈ ਵਾਰ ਸੁੱਤੇ ਸਿੱਧੀ ਕਹਿ ਦਿੰਦੇ ਆ ਨਾ, ਜੇ ਕੋਈ ਉਦਾਂ ਦਾ ਬੰਦਾ ਹੋਵੇ ਆਪਾਂ ਕਹਿ ਦਿੰਦੇ ਉਹ ਭਾਈ ਬਚ ਕੇ ਰਹੋ, ਇਸ ਮਨੁੱਖ ਦੇ ਜ਼ੁਬਾਨ ਤੇ ਗੱਲ ਹੋਰ ਹੈ, ਮਨ ਵਿੱਚ ਹੋਰ ਹੈ। ਕਈ ਵਾਰ ਆਪਾਂ ਕਹਿ ਦਿੰਦੇ ਜਿਹੜਾ ਬੰਦਾ ਸਰੀਰ ਕਰਕੇ ਤੇ ਉਹ ਨਾ ਕਰੇ, ਰਸਨਾ ਕਰਕੇ ਮਿੱਠੇ ਮਿੱਠੇ ਬੋਲ ਬੋਲੇ, ਰਸਨਾ ਕਰਕੇ ਦੇ ਕਵੇ ਤੁਹਾਡੇ ਨਾਲ ਆ, ਪਰ ਮਨ ਕਰਕੇ ਨਾ ਹੋਵੇ। ਤੇ ਆਪਾਂ ਆਮ ਕਹਿ ਦਿੰਦੇ ਆ ਨਾ, ਭਾਈ ਬਚ ਕੇ ਰਹੀਂ, ਇਹ ਜ਼ੁਬਾਨ ਤੋਂ ਬੜਾ ਮਿੱਠਾ ਏ, ਮਨ ਕਰਕੇ ਤੇਰੇ ਨਾਲ ਨਹੀਂ ਹੈ, ਅੰਦਰੋਂ ਤੇਰੇ ਨਾਲ ਨਹੀਂ ਹੈ। ਹੁਣ ਸੇਮ ਹੀ ਕਹਾਣੀ ਪਰਮਾਰਥ ਦੇ ਮਾਰਗ ਤੇ ਵੀ ਇਹੋ ਹੀ ਚੱਲਦੀ ਹੈ। ਗੁਰੂ ਸਾਹਿਬ ਕਹਿੰਦੇ ਕੇਵਲ ਦਿਖਾਵੇ ਖਾਤਰ ਹੀ ਨਹੀਂ ਨਾ ਹੋਵੀਂ, ਦਿਖਾਵੇ ਖਾਤਰ ਰਾਮ ਰਾਮ ਨਾ ਕਰਦਾ ਫਿਰੀਂ, ਦਿਖਾਵੇ ਖਾਤਰ ਕਿਤੇ ਦਰੀਆਂ ਨਾ ਝਾੜਦਾ ਫਿਰੀਂ, ਤੇਰੇ ਮਨ 'ਚ ਵੀ ਭਾਵਨਾ ਹੋਣੀ ਚਾਹੀਦੀ ਹੈ। ਤੇ ਮਹਾਰਾਜ ਜੇ ਮਨ 'ਚ ਭਾਵਨਾ ਬਣ ਜੇ ਫਿਰ ਕੀ ਹੁੰਦਾ? ਤੁਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਸੁਣਨ ਵਾਲੇ ਬੈਠੇ ਹੋ, ਤੇ ਮਹਾਰਾਜ ਨੇ ਉੱਥੇ ਕਹਿਤਾ, ਧੰਨ ਗੁਰੂ ਨਾਨਕ ਸਾਹਿਬ ਜੀ ਨੇ, ਸਾਹਿਬ ਕਹਿੰਦੇ ਗਾਵੀਐ ਸੁਣੀਐ ਮਨ ਰਖੀਐ ਭਾਉ। ਮਹਾਰਾਜ ਗਾ ਕੇ ਸੁਣ ਕੇ ਜੇ ਮਨ 'ਚ ਭਾਵਨੀ ਕਰਕੇ ਭਾਵਨਾ ਕਰਕੇ ਗਾਵੀਏ ਸੁਣੀਏ ਕੀ ਹੁੰਦਾ? ਤੇ ਨਾਲ ਸੱਚੇ ਪਾਤਸ਼ਾਹ ਨੇ ਗਰੰਟੀ ਲਿਖਤੀ, ਗਾਵੀਐ ਸੁਣੀਐ ਮਨ ਰਖੀਏ ਭਾਉ ਦੁੱਖ ਪਰਹਰ। ਸਮਝ ਪਈ? ਕਹਿੰਦੇ ਜੇ ਭਾਵਨਾ ਨਾਲ ਗਾ ਲਿਆ, ਭਾਵਨਾ ਨਾਲ ਤੂੰ ਸੁਣ ਲਿਆ ਨਾ, ਪਿਆਰ ਬਣਾ ਕੇ ਗਾ ਸੁਣ ਲਿਆ, ਦੁੱਖ ਪਰਹਰ, ਦੁੱਖ ਪਰੇ ਚਲੇ ਜਾਏਗਾ, ਦੁੱਖ ਚਲਾ ਜਾਏਗਾ, ਸੁੱਖ ਘਰ ਲੈ ਜਾਏ। ਆ ਗਰੰਟੀ ਹੈ। ਇਸ ਭਾਵਨਾ ਨਾਲ ਗੁਰੂ ਕੀ ਸੰਗਤ ਜੀ ਸੁਣਨਾ, ਇਸ ਭਾਵਨਾ ਨਾਲ ਗਾਉਣਾ ਹੈ। ਮਨ ਬਚ ਕਰਮ ਕਰਕੇ ਤਿੰਨ ਪ੍ਰਕਾਰ ਦੇ ਕਰਮ, ਮਨ ਵਿੱਚ ਭਾਵਨਾ ਹੋ ਜੇ, ਰਸਨਾ ਤੇ ਵੀ ਜੋ ਕਿਹਾ ਜਾ ਰਿਹਾ ਉਹ ਮਨ ਵਿੱਚ ਵੀ ਹੋਵੇ। ਇਹ ਨਹੀਂ ਵੀ ਰਸਨਾ ਨਾਲ ਕਹਿ ਦਿੱਤਾ ਮਨ ਵਿੱਚ ਨਹੀਂ ਆ, ਤੇ ਜੇ ਰਸਨਾ ਨਾਲ ਕਹਿ ਤਾਂ ਨਾ ਹੁਣ ਮਨ ਵਿੱਚ ਹੈ, ਨਾ ਸਾਡੇ ਸਰੀਰ ਦੀ ਬਾਡੀ ਤੇ ਹੀ ਹੈ। ਕਈ ਵਾਰ ਬੰਦਾ ਪਹਿਚਾਣਿਆ ਜਾਂਦਾ ਨਾ, ਕੋਈ ਗੱਲ ਕੋਈ ਕਵੇ ਤੇ ਆਮ ਜਿਹੜੇ ਸਿਆਣੇ ਮਨੁੱਖ ਹੈ ਨਾ, ਇੱਕ ਤਾਂ ਹੁੰਦਾ ਕਿਤਾਬ ਪੜ੍ਹਨੀ, ਉਹ ਪੜ੍ਹ ਕੇ ਸਮਝਣਾ, ਤੇ ਕਈ ਜਿਹੜੇ ਜਿਨ੍ਹਾਂ ਦਾ ਰੋਜ਼ ਦਾ ਤਜਰਬਾ ਨਾ, ਜਿਹੜੇ ਲੋਕ ਲੋਕਾਂ ਵਿੱਚ ਵਿਚਰਦੇ, ਉਹ ਮਨੁੱਖ ਨੂੰ, ਬੰਦੇ ਨੂੰ ਪੜ੍ਹ ਲੈਂਦੇ ਆ। ਹਾਵ ਭਾਵ ਬੰਦੇ ਦੇ ਜਾਣੇ ਜਾਂਦੇ ਵੀ ਇਹ ਕਿੱਦਾਂ ਦਾ ਹੈ, ਜਿਹਨੂੰ ਆਪਾਂ ਕਹਿ ਦਿੰਦੇ ਵੀ ਇਹਨੂੰ ਹੁਣ ਕਿਤਾਬ ਪੜ੍ਹਨ ਦੀ ਲੋੜ ਨਹੀਂ ਤੇ ਬੰਦਾ ਪੜ੍ਹ ਲੈਂਦਾ। ਵੀ ਬੰਦੇ ਦੇ ਹਾਵ ਭਾਵ ਦੱਸਦੇ ਵੀ ਬੰਦਾ ਕਿੱਦਾਂ ਦਾ ਹੈ, ਵੀ ਕੱਲਾ ਜ਼ੁਬਾਨ ਕਰਕੇ ਕਹਿ ਰਿਹਾ ਹੈ, ਇਹ ਗੱਲ ਇਹਦੇ ਮਨ 'ਚ ਹੈਗੀ ਕਿ ਨਹੀਂ। ਕਿਉਂਕਿ ਜੇ ਮਨ 'ਚ ਹੋਈ ਤੇ ਹਾਵ ਭਾਵ ਬਾਡੀ ਬੋਡੀ ਤੇ ਉਹੋ ਜਿਹੇ ਹੋਣੇ ਆ, ਜੇ ਮਨ ਵਿੱਚ ਨਾ ਹੋਈ ਤੇ ਉਹ ਗੱਲ ਸਾਡੇ ਸਰੀਰ ਤੇ ਲਾਗੂ ਨਹੀਂ ਹੋਣੀ, ਸਾਡੀ ਬਾਡੀ ਤੇ ਨਹੀਂ ਆਉਣੀ। ਭਾਵ ਹਾਵ ਭਾਵ ਤੋਂ ਜਿਹੜਾ ਹੈ ਉਹ ਪਤਾ ਲੱਗ ਜਾਂਦਾ ਹੈ ਵੀ ਬੰਦੇ ਦੇ ਮਨ 'ਚ ਕੀ ਆ ਤੇ ਮਨੁੱਖ ਦੀ ਰਸਨਾ ਤੇ ਕੀ ਹੈ। ਤਾਂ ਹੀ ਆਪਾਂ ਸਮਝਦੇ ਨੇ ਵੀ ਇਹ ਰਸਨਾ ਨਾਲ ਤੇ ਕਹਿ ਰਿਹਾ ਹੈ, ਜ਼ੁਬਾਨ ਤੋਂ ਤੇ ਕਹਿ ਰਿਹਾ, ਪਰ ਇਹਦੇ ਮਨ ਵਿੱਚ ਇਹ ਗੱਲ ਹੈ ਨਹੀਂ, ਮਨ ਕਰਕੇ ਪਿਆਰ ਨਹੀਂ ਕਰਦਾ। ਤੇ ਗੁਰੂ ਸਾਹਿਬ ਕਹਿੰਦੇ ਗਾਵੀਏ ਸੁਣੀਏ ਮਨ ਰੱਖੀਏ ਭਾਉ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਇਦਾਂ ਦੇ ਮਨ 'ਚ ਭਾਵਨਾ ਬਣਾ ਲੇਗਾ ਤੇ ਸੁੱਖ ਆ ਜਾਏਗਾ ਤੇਰੇ ਘਰ ਵਿੱਚ, ਸੁੱਖ ਤੈਨੂੰ ਦੌੜਨ ਦੀ ਲੋੜ ਨਹੀਂ। ਇਸ ਕਰਕੇ ਇੱਥੇ ਭੱਟ ਸਾਹਿਬਾਨ ਤਿੰਨ ਗੱਲਾਂ ਕਹਿ ਰਹੇ ਨੇ। ਕਹਿੰਦੇ ਗੁਰੂ ਗੁਰੂ ਗੁਰ ਕਰ ਮਨ ਮੇਰੇ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ, ਭਾਵ ਗੁਰੂ ਗੁਰੂ ਨੂੰ ਜਪ, ਗੁਰੂ ਜਪ, ਗੁਰੂ ਸਾਹਿਬ ਜੀ ਦੀ ਵਡਿਆਈ ਕਰ। ਫਿਰ ਕਹਿੰਦੇ ਮਹਾਰਾਜ ਕਿਉਂ ਵਡਿਆਈ ਕਰੀਏ? ਨਾਲ ਅੱਗੇ ਇਹ ਵੀ ਦੱਸਤਾ, ਤਾਰਨ ਤਰਨ ਸਮਰੱਥ ਕਲ ਜੁਗ, ਸੁਨਤ ਸਮਾਧ ਸ਼ਬਦ ਜਿਸ ਕੇਰੇ। ਤਾਰਨ ਤਰਨ, ਤਰਨ ਹੁੰਦਾ ਜਹਾਜ਼। ਕਹਿੰਦੇ ਕਿਉਂ? ਕਹਿੰਦੇ ਗੁਰੂ ਜਹਾਜ਼ ਹੈ, ਗੁਰੂ ਜਹਾਜ਼ ਹੈ। ਤੇ ਜੇ ਪਿਆਰਿਆ ਗੁਰੂ ਗੁਰੂ ਜਪੇਗਾ ਤੇ ਗੁਰੂ ਜਹਾਜ਼ ਤੈਨੂੰ ਪਾਰ ਲਾ ਦੇਗਾ। ਜਹਾਜ਼ ਦਾ ਕੰਮ ਹੁੰਦਾ ਨਾ ਪਾਰ ਲਾਉਣਾ। ਤੇ ਕਹਿੰਦੇ ਗੁਰੂ ਜਹਾਜ਼ ਹੈ। ਤੇ ਕੈਸਾ ਜਹਾਜ਼ ਹੈ? ਤਰਨ ਤਾਰਨ ਤਨ ਸਮਰੱਥ।
ਸਮਰੱਥ ਕੀ ਹੁੰਦਾ ਵੀ ਜਿਹੜਾ ਸਰਬ ਕਲਾ ਸਮਰੱਥ ਹੈ। ਦੁਨੀਆ ਤੇ ਬੜੇ ਅਵਤਾਰ ਆਏ, ਕੋਈ ਚੌਦਾਂ ਕਲਾ ਸੰਪੂਰਨ ਹੋਇਆ, ਕੋਈ ਸੋਲਾਂ ਕਲਾ, ਕੋਈ ਅੱਠ ਕਲਾ, ਪਰ ਧੰਨ ਗੁਰੂ ਨਾਨਕ ਸਾਹਿਬ ਜੀ ਸਰਬ ਕਲਾ ਸੰਪੂਰਨ ਨੇ। ਅਨੰਤ ਕਲਾ ਹੋਏ ਠਾਕੁਰ ਚੜਿਆ, ਬਾਣੀ ਚ ਵੀ ਮਹਾਰਾਜ ਨੇ ਇਹ ਕਿਰਪਾ ਕੀਤੀ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਸਮਰੱਥ ਕਲਾ ਨੇ, ਸਰਬ ਸ਼ਕਤੀਮਾਨ ਨੇ, ਸਾਰੀਆਂ ਕਲਾ ਦੇ ਮਾਲਕ ਨੇ। ਕਿਉਂ? ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਇਸ ਕਰਕੇ ਕਹਿੰਦੇ ਤਾਰਨ ਤਰਨ ਸਮਰੱਥ ਕਲ ਯੁਗ। ਕਹਿੰਦੇ ਕਲਯੁਗ ਦੇ ਅਵਤਾਰੀ ਸਮਰੱਥ ਗੁਰੂ ਨਾਨਕ ਸਾਹਿਬ ਨੇ। ਤੇ ਭਲਿਆ ਇਸ ਕਰਕੇ ਗੁਰੂ ਗੁਰੂ ਜਪ, ਜਿਹੜਾ ਸਮਰੱਥ ਹੈ ਉਹਨੂੰ ਜਪ, ਜਿਹੜਾ ਸਰਬ ਕਲਾਂ ਦਾ ਗਿਆਤਾ ਉਹਨੂੰ ਜਪ। ਭੱਟ ਸਾਹਿਬਾਨ ਕਹਿੰਦੇ ਮਨ ਦੇ ਦੁਆਰਾ ਵੀ ਉਹਨੂੰ ਜਪ, ਜੇ ਜਪੇਗਾ ਤੇ ਪਾਰ ਲੰਘ ਜਾਏਗਾ। ਫਿਰ ਕਿਹਨੂੰ ਜਪ? ਅਗੇਰਲੇ ਬਚਨ ਚ ਫਿਰ ਕਹਿਤਾ ਸੁਨਤ ਸਮਾਧ ਸ਼ਬਦ ਜਿਸ ਕੇਰੇ, ਕਹਿੰਦੇ ਉਹਨੂੰ ਜਪ ਜਿਹਦੇ ਸ਼ਬਦ ਸੁਣਦਿਆਂ, ਜਿਹਦੇ ਬਚਨ ਸੁਣਦਿਆਂ ਸਮਾਧ ਸਮਾਧੀ ਸਥਿਰ ਹੋ ਜਾਈਦਾ ਹੈ, ਭਾਵ ਸਮਾਧ ਸਥਿਰ ਹੋ ਜਾਈਦਾ ਹੈ, ਭਾਵ ਬਿਰਤੀ ਟਿਕ ਜਾਂਦੀ ਹੈ, ਮਨ ਟਿਕ ਜਾਂਦਾ ਹੈ, ਸਥਿਰਤਾ ਬਣ ਜਾਂਦੀ ਜੀਵਨ ਵਿੱਚ। ਜਿਹਦੇ ਸ਼ਬਦ ਸੁਣਿਆ ਉਹਨੂੰ ਜਪ। ਜਿਹਦੇ ਸ਼ਬਦਾਂ ਵਿੱਚ ਇੰਨੀ ਤਾਕਤ ਹੈ, ਜਿਹਦੇ ਸ਼ਬਦਾਂ ਵਿੱਚ ਇੰਨੀ ਸਮਰੱਥਾ ਹੈ, ਜਿਹਦੇ ਸ਼ਬਦ ਨੂੰ ਸੁਣਦਿਆਂ ਮਨ ਜਿਹੜਾ ਉਹ ਸਥਿਰ ਹੋ ਜਾਂਦਾ ਹੈ। ਵੇਖੋ, ਮੈਂ ਇਹ ਵੀ ਤੁਹਾਨੂੰ ਬੇਨਤੀ ਕਰਦਿਆਂ ਗੁਰਮੁਖੋ, ਦੁਨੀਆ ਤੇ ਬੜੇ ਕਵੀ ਜਨ ਨੇ, ਵੱਡੇ ਵੱਡੇ ਲਿਖਾਰੀ ਨੇ, ਵੱਡੀਆਂ ਵੱਡੀਆਂ ਉਹਨਾਂ ਗਿਆਨ ਦੀਆਂ ਕਿਤਾਬਾਂ ਵੀ ਲਿਖ ਦਿੱਤੀਆਂ। ਤੁਸੀਂ ਉਹਨਾਂ ਕਿਤਾਬਾਂ ਨੂੰ ਪੜ੍ਹਦੇ ਸੁਣਦੇ ਹੋ ਤੇ ਅਖੀਰ ਕੀ ਹੁੰਦਾ ਹੈ, ਜਦੋਂ ਇੱਕ ਵਾਰ ਪੜ੍ਹ ਲਈ ਉਹ ਕਿਤਾਬ ਦੁਬਾਰਾ ਤੁਹਾਡੇ ਸਾਹਮਣੇ ਆ ਜੇ, ਉਹ ਕਵਿਤਾ ਦੁਬਾਰਾ ਤੁਹਾਡੇ ਸਾਹਮਣੇ ਆ ਜੇ, ਤੇ ਮਨੁੱਖ ਕਹਿੰਦਾ ਨਹੀਂ ਮੇਰੀ ਪੜ੍ਹੀ ਹੋਈ ਹੈ, ਮੇਰੀ ਸੁਣੀ ਹੋਈ ਹੈ, ਨਹੀਂ, ਤੇ ਮਨ ਟਿਕਦਾ ਨਹੀਂ। ਤੇ ਹੁਣ ਇੱਧਰ ਆ ਜਾਓ, ਜਪਜੀ ਸਾਹਿਬ ਦੀ ਪਵਿੱਤਰ ਬਾਣੀ ਹੈ। ਕਦੀ ਮਨ ਇਹ ਨਹੀਂ ਕਹੇਗਾ ਜੇ ਇੱਕ ਵਾਰ ਪੜ੍ਹੀ ਗਈ, ਦੋ ਵਾਰ, ਦੂਜੀ ਵਾਰ ਪੜ੍ਹਨੀ ਹੈ ਤੇ ਮਨ ਨਹੀਂ ਕਹੇਗਾ ਵੀ ਨਹੀਂ ਪੜ੍ਹਨੀ ਭਾਈ, ਪਹਿਲਾਂ ਪੜ੍ਹੀ ਹੈ। ਮਨ ਇਹ ਨਹੀਂ ਕਹੇਗਾ। ਜਿੰਨੀ ਵਾਰ ਪੜ੍ਹੋਗੇ ਉਨੀ ਵਾਰ ਹੀ ਸ਼ਾਂਤੀ ਬਣੇਗੀ। ਜਿੰਨੀ ਵਾਰ ਜਿੰਨੀ ਵਾਰ ਵੇਖੋ, ਸੰਸਾਰ ਦੀਆਂ ਕਵਿਤਾਵਾਂ ਨੇ, ਸੰਸਾਰ ਦੇ ਲਿਖਾਰੀ ਲਿਖਦੇ ਨੇ, ਸਮਾਂ ਸਮਾਂ ਪਾ ਕੇ ਬੜੇ ਗੀਤ ਸੰਗੀਤ ਐਸੇ ਨੇ, ਬੜੀਆਂ ਚੜ੍ਹਾਈਆਂ ਹੁੰਦੀਆਂ, ਬੜਾ ਮਨੁੱਖ ਕਹਿੰਦਾ ਬੜਾ ਵਧੀਆ ਗੀਤ ਲਿਖਿਆ ਜੀ, ਬੜਾ ਸੋਹਣਾ ਸੰਗੀਤ ਦਿੱਤਾ ਗਿਆ, ਪਰ ਸਮਾਂ ਪਾ ਕੇ ਉਹ ਪੁਰਾਣੇ ਹੋ ਜਾਂਦੇ ਆ, ਉਹਨਾਂ ਲੋਕ ਸੁਣਨੋਂ ਹਟ ਜਾਂਦੇ ਆ।
ਤੇ ਆਹ ਬਾਣੀ ਇਹ ਤੇ ਸੱਚ ਹੈ ਨਾ, ਇਹ ਵੇਖ ਲਓ ਕਿੰਨੇ ਸਮਿਆਂ ਤੋਂ ਆਪਾਂ ਸੁਣ ਰਹੇ ਹਾਂ, ਤੇ ਜਿਵੇਂ ਜਿਵੇਂ ਸੁਣੀ ਜਾਂਦੇ, ਜਿਵੇਂ ਜਿਵੇਂ ਪੜ੍ਹੀ ਜਾਂਦੇ, ਜਿਵੇਂ ਜਿਵੇਂ ਖੋਜੀ ਜਾਂਦੇ ਆ, ਇਸ ਤੋਂ ਗਾਂਹ ਗਾਂਹ ਹੀ ਆਪਾਂ ਨੂੰ ਪਤਾ ਲੱਗੀ ਜਾਂਦਾ ਹੈ। ਤਾਂ ਹੀ ਸੱਚੇ ਪਾਤਸ਼ਾਹ ਕਹਿੰਦੇ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਤਾਰ। ਜਿੰਨੀ ਵਾਰ ਸੁਣੋਗੇ ਓਨੀ ਵਾਰ ਹੀ ਵੱਧ ਸਮਝ ਪਏਗੀ, ਜਿੰਨੀ ਵਾਰ ਪੜਾਂਗੇ ਓਨੀ ਵਾਰ ਹੀ ਵੱਧ ਸਮਝ ਪਏਗੀ। ਇਸ ਕਰਕੇ ਮਹਾਰਾਜ ਭੱਟ ਸਾਹਿਬਾਨ ਕਹਿੰਦੇ ਵੀ ਜਿਹਦੇ ਸ਼ਬਦ ਸੁਣਦਿਆਂ ਸਮਾਧੀ ਸਥਿਰ ਹੋ ਜਾਈਦਾ ਹੈ, ਮਨ ਟਿਕ ਜਾਂਦਾ ਹੈ, ਮਨ ਦਾ ਟਿਕਾਊ ਬਣ ਜਾਂਦਾ ਹੈ। ਐ ਮਨਾ, ਉਸ ਸਮਰੱਥ ਵਾਹਿਗੁਰੂ ਦੇ, ਉਸ ਸਮਰੱਥ ਸਤਿਗੁਰੂ ਦੇ ਸ਼ਬਦਾਂ ਨੂੰ ਸੁਣ, ਉਹਦੇ ਬਚਨਾਂ ਨੂੰ ਸੁਣ। ਫਿਰ ਕਹਿੰਦੇ ਕਿਹਦੇ ਸੁਣ? ਫੁਨ ਦੁੱਖਨ ਨਾਸ, ਜਿਹੜਾ ਦੁੱਖਾਂ ਦਾ ਨਾਸ ਕਰ ਦਿੰਦਾ ਹੈ, ਉਸ ਗੁਰੂ ਦੇ ਪਵਿੱਤਰ ਸ਼ਬਦਾਂ ਨੂੰ ਸੁਣ, ਜਿਹਦੇ ਸ਼ਬਦਾਂ ਨਾਲ ਦੁੱਖ ਨਾਸ ਹੋ ਜਾਂਦੇ ਆ, ਦੁੱਖ ਚਲੇ ਜਾਂਦੇ ਨੇ, ਦੁੱਖਾਂ ਤੋਂ ਨਿਵਰਤੀ ਹੋ ਜਾਂਦੀ ਹੈ। ਜਿਹਨੂੰ ਆਪਾਂ ਪੜ੍ਹਦੇ ਨਾ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਉਹਦੇ ਸੁਣ ਸ਼ਬਦ ਫੁਨ ਦੁੱਖਨ ਨਾਸ ਸੁਖਦਾਇਕ ਸੂਰੋ, ਕਿਉਂਕਿ ਉਹ ਸੁੱਖਾਂ ਦਾ ਸੂਰਮਾ, ਗੁਰੂ ਸੁੱਖਾਂ ਦਾ ਦਾਤਾ ਹੈ, ਸੁੱਖਾਂ ਦਾ ਸੂਰਮਾ ਹੈ, ਦੁੱਖ ਦਾ ਨਾਸ਼ ਕਰਨ ਵਾਲਾ ਹੈ ਤੇ ਸੁੱਖ ਦਾ ਪ੍ਰਕਾਸ਼ ਕਰਨ ਵਾਲਾ ਹੈ ਗੁਰੂ। ਭਾਵ ਦੋਵੇਂ ਲੋਕ ਗੁਰੂ ਰੱਖਣ ਵਾਲਾ, ਦੋਵੇਂ ਸ਼ਰਨ ਦਾ ਸੂਰਮਾ, ਸੁੱਖਾਂ ਦਾ ਸੂਰਮਾ, ਸੁੱਖ ਦੇਣ ਵਾਲਾ। ਮਨਾ ਕਿਉਂ ਗੁਰੂ ਗੁਰੂ ਕਰਨਾ ਹੈ? ਕਿਉਂਕਿ ਗੁਰੂ ਦੇ ਸ਼ਬਦ ਨਾਲ ਮਨ ਟਿਕ ਜਾਂਦਾ ਹੈ। ਗੁਰੂ ਦੇ ਸ਼ਬਦ, ਸਮਰੱਥ ਸਤਿਗੁਰੂ ਦੇ ਸ਼ਬਦ ਸੁਣਨ ਨਾਲ, ਬਚਨ ਸੁਣਨ ਨਾਲ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ, ਸੁਖਦਾਇਕ ਸੂਰੋ, ਸੁੱਖ ਪ੍ਰਾਪਤ ਹੋ ਜਾਂਦਾ। ਜੋ ਧਰਤ ਧਿਆਨ ਬਸਤੈ ਨੇਰੇ, ਉਹਨੂੰ ਯਾਦ ਕਰ, ਉਹਦਾ ਧਿਆਨ ਧਰ ਜਿਹੜਾ ਬਿਲਕੁਲ ਨੇੜੇ ਵਸਦਾ ਹੈ, ਦੂਰ ਨਹੀਂ ਹੈ, ਨੇੜੇ। ਧਿਆਨ ਉਹਦਾ ਧਰ, ਉਹਨੂੰ ਚੇਤੇ ਕਰ, ਧਰਤ ਧਿਆਨ ਬਸਤੈ ਨੇਰੇ, ਉਹਦਾ ਧਿਆਨ ਧਰ ਜਿਹੜਾ ਨੇੜੇ ਹੈ। ਤੇ ਗੁਰਮੁਖੋ ਮਹਿਸੂਸ ਕਰਨ ਦੀ ਲੋੜ ਹੈ, ਸਤਿਗੁਰੂ ਤਾਂ ਹਮੇਸ਼ਾ ਹੀ ਨੇੜੇ, ਸਤਿਗੁਰ ਨਾਲ ਨੇ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਪਰ ਸਮਝਣੀ ਬੜੀ ਔਖੀ ਬਾਤ ਹੈ, ਨਾਲ ਤੇ ਜ਼ਰੂਰ ਹੈ, ਪਰ ਇਹਨੂੰ ਮਹਿਸੂਸ ਕਰਨਾ ਔਖਾ ਹੈ, ਇਹਨੂੰ ਮਹਿਸੂਸ ਕਰਨਾ ਔਖਾ ਹੈ। ਵੇਖੋ ਮਹਾਰਾਜ ਸਾਹਿਬ ਜੀ ਨਾ ਅੱਠਵੇਂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਕੀਰਤਪੁਰ ਦੀ ਪਵਿੱਤਰ ਧਰਤੀ ਤੇ ਮਹਾਰਾਜ ਬਿਰਾਜਮਾਨ ਨੇ। ਤੇ ਗੁਰਮੁਖੋ ਕਾਬਲ ਦੀ ਸੰਗਤ ਆਈ ਸੀ ਤੇ ਉਹ ਸੰਗਤ ਨੇ ਕਿਹਾ ਸੀ, ਮਹਾਰਾਜ ਸਾਡੇ ਉਧਰ ਪ੍ਰਚਾਰ ਕਰਨ ਵਾਸਤੇ ਇੱਕ ਸਿੱਖ ਦੀ ਡਿਊਟੀ ਲਾਓ। ਤੇ ਮਹਾਰਾਜ ਸਾਹਿਬ ਜੀ ਨੇ ਨਾ ਭਾਈ ਗੋਂਦੇ ਜੀ ਨੂੰ ਭੇਜਿਆ ਤੇ ਭਾਈ ਗੋਂਦਾ ਜੀ ਸਿੱਖੀ ਦਾ ਪ੍ਰਚਾਰ ਕਰਦੇ ਇੱਕ ਦਿਨ ਮਹਾਰਾਜ ਸਾਹਿਬ ਜੀ ਨਾਲ ਇਦਾਂ ਬੈਠੇ, ਮਹਾਰਾਜ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਤੇ ਭਾਈ ਗੋਂਦੇ ਨੇ ਮਹਾਰਾਜ ਸਾਹਿਬ ਜੀ ਦੇ ਚਰਨ ਪਕੜੇ ਕਿ ਮਹਾਰਾਜ ਮੇਰੇ ਨਾਲ ਨੇ, ਗੁਰੂ ਨਾਲ ਨੇ। ਇਧਰੋਂ ਨਾ ਪ੍ਰਸ਼ਾਦਾ ਪਾਣੀ ਤਿਆਰ ਹੋਇਆ। ਲਾਂਗਰੀ ਸਿੰਘ ਨੇ ਮਹਾਰਾਜ ਨੂੰ ਬੇਨਤੀ ਕੀਤੀ ਤੇ ਮਹਾਰਾਜ ਉੱਠੇ ਨਾ। ਕੁਝ ਸਮੇਂ ਬਾਅਦ ਫੇਰ ਲਾਂਗਰੀ ਸਿੰਘ ਆਇਆ, ਫੇਰ ਬੇਨਤੀ ਕੀਤੀ, ਮਹਾਰਾਜ ਫੇਰ ਨਾ ਉੱਠੇ। ਸਮਾਂ ਲੰਘਦਿਆਂ ਲੰਘਦਿਆਂ ਨਾ ਅੱਧੇ ਦਿਨ ਤੋਂ ਵੱਧ ਬਤੀਤ ਹੋ ਗਿਆ ਤੇ ਸ਼ਾਮਾਂ ਜੀਆਂ ਢਲਣ ਲੱਗੀਆਂ। ਲਾਂਗਰੀ ਸਿੰਘ ਫੇਰ ਆਇਆ, ਆ ਕੇ ਕਹਿੰਦਾ, ਮਹਾਰਾਜ ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਆਪ ਜੀ ਨੇ ਕੁਝ ਛਕਿਆ ਹੀ ਨਹੀਂ, ਤੇ ਮਹਾਰਾਜ ਕੀ ਗੱਲ ਉੱਠ ਕਰਕੇ ਛਕਦੇ ਨਹੀਂ? ਤੇ ਮਹਾਰਾਜ ਕੁਝ ਸਮੇਂ ਬਾਅਦ ਉੱਠੇ। ਜਦੋਂ ਉੱਠੇ ਨਾ ਤੇ ਸਿੱਖਾਂ ਨੇ ਫਿਰ ਪੁੱਛਿਆ, ਮਹਾਰਾਜ ਇੰਨਾ ਸਮਾਂ ਤੁਸੀਂ ਬੈਠੇ ਰਹੇ, ਕੁਝ ਵੀ ਨਹੀਂ ਛਕਿਆ, ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮਾਂ ਢਲ ਚੱਲੀਆਂ, ਦੁਪਹਿਰ ਦਾ ਸਮਾਂ ਹੋ ਗਿਆ। ਤੇ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਸਿੱਖੋ ਉੱਠਦੇ ਕਿੱਦਾਂ? ਅੱਜ ਉਹ ਪਿਆਰਾ ਸਿੱਖ ਕਿੱਥੇ ਕਾਬਲ ਦੀ ਧਰਤੀ, ਕਿੱਥੇ ਕੀਰਤਪੁਰ ਸਾਹਿਬ। ਕਹਿੰਦੇ ਭਾਈ ਗੋਂਦਾ ਸਾਡੇ ਚਰਨ ਫੜ ਕੇ ਬੈਠਾ ਸੀ, ਜੇ ਉਹ ਚਰਨ ਛੱਡਦਾ ਤੇ ਮਹਾਰਾਜ ਕਹਿੰਦੇ ਉੱਠਦੇ, ਜੇ ਉਹ ਚਰਨ ਛੱਡਦਾ ਤੇ ਉੱਠਦੇ। ਮਹਾਰਾਜ ਕਹਿੰਦੇ ਚਰਨਾਂ ਨੂੰ ਉਹਨੇ ਫੜੀ ਰੱਖਿਆ ਤੇ ਅਸੀਂ ਜੇ ਉੱਠਦੇ ਤੇ ਸਿੱਖ ਦੀ ਸਮਾਧੀ ਹਿੱਲ ਜਾਣੀ ਸੀ, ਸਿੱਖ ਦਾ ਧਿਆਨ ਭਟਕ ਜਾਣਾ ਸੀ। ਇਸ ਕਰਕੇ ਮਹਾਰਾਜ ਕਹਿੰਦੇ ਵੀ ਅਸੀਂ ਬੈਠੇ ਰਹੇ, ਉਹਨੇ ਸਾਡੇ ਚਰਨ ਪਕੜੇ ਸੀ। ਗੱਲ ਧਿਆਨ ਦੀ ਹੈ, ਜੇ ਤੁਹਾਡਾ ਧਿਆਨ ਹੈ ਕਿਸੇ ਦੇ ਧਿਆਨ ਹੈ ਤੇ ਗੁਰਮੁਖੋ ਮਨੁੱਖ ਨੇੜੇ ਹੈ, ਜੇ ਧਿਆਨ ਨਹੀਂ ਤੇ ਲਾਗੇ ਬੈਠਾ ਵੀ ਬੰਦਾ ਬੜੀ ਦੂਰ ਹੁੰਦਾ ਹੈ। ਆਪਾਂ ਕਹਿ ਦਿੰਦੇ ਹਾਂ ਵੀ ਧਿਆਨ ਦੇ, ਜੇ ਤੇ ਧਿਆਨ ਹੈ ਫਿਰ ਤੇ ਨੇੜੇ ਹੈ, ਜੇ ਧਿਆਨ ਨਹੀਂ ਤੇ ਬੰਦਾ ਨੇੜੇ ਬੈਠਾ ਵੀ ਬੜੀ ਦੂਰ ਹੈ, ਨੇੜੇ ਬੈਠਾ ਵੀ। ਤੇ ਜੇ ਧਿਆਨ ਹੈ ਫਿਰ ਭਾਵੇਂ ਕੋਈ ਕੈਨੇਡਾ ਬੈਠਾ ਹੈ, ਭਾਵੇਂ ਕੋਈ ਹੋਰ ਦੂਰ ਬੈਠਾ ਹੈ, ਆਪਣੇ ਨੇੜੇ ਹੈ। ਗੱਲ ਧਿਆਨ ਤੇ ਡਿਪੈਂਡ ਹੈ। ਹੁਣ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉੱਠ ਕਰਕੇ ਫਿਰ ਜਿਹੜਾ ਸੀ ਉਹ ਪ੍ਰਸ਼ਾਦਾ ਪਾਣੀ ਛਕਿਆ। ਇੱਥੇ ਤਾਂ ਭੱਟ ਸਾਹਿਬਾਨ ਕਹਿੰਦੇ ਨੇ ਵੀ ਉਹਦਾ ਧਿਆਨ ਧਰ, ਉਹਨੂੰ ਯਾਦ ਕਰ, ਬਖਤ ਤੇ ਨੇਰੇ ਤੇਰੇ ਨਾਲ ਹੈ। ਤੇ ਜਿਹੜੇ ਭਾਈ ਏਦਾਂ ਸਮਝ ਲੈਂਦੇ ਨੇ ਉਹਨਾਂ ਨੂੰ ਸਮਝ ਪੈ ਜਾਂਦੀ, ਜੈ ਜੈ ਪੇਖੋਂ ਤੈ ਹਜੂਰ ਦੂਰ ਕਤੋ ਨਾ ਜਾਈ, ਰਵ ਰਿਆ ਸਰਬਤਨ ਮੈਂ ਮਨ ਸਦਾ ਜਾਈ। ਬਖਤ ਤੇ ਨੇਰੇ, ਨੇਰੇ ਆ, ਦੂਰ ਨਹੀਂ ਆ, ਯਾਦ ਕਰ ਬਸ, ਧਿਆਨ ਵਿੱਚ ਲਿਆ, ਨੇੜੇ ਆ।
ਦੂਰ ਨਹੀਂ ਹੈ, ਬਹਤ ਤੇ ਨੇਰੇ। ਫਿਰ ਕਹਿੰਦੇ ਪੂਰੋ ਪੁਰਖ ਹਿਰਦੇ ਹਰ ਸਿਮਰਤ। ਕਹਿੰਦੇ ਜੇ ਚੇਤੇ ਕਰਨਾ ਪੂਰੋ ਪੁਰਖ, ਜਿਹੜਾ ਪਰਿਪੂਰਨ ਹੈ, ਜਿਹੜਾ ਪੂਰਾ ਹੈ, ਅਧੂਰੇ ਨੂੰ ਚੇਤੇ ਨਹੀਂ ਕਰਨਾ, ਪੂਰੇ ਨੂੰ ਆਪਣੇ ਹਿਰਦੇ ਵਿੱਚ ਚੇਤੇ ਕਰ, ਪੂਰੇ ਨੂੰ ਸਿਮਰਨ ਕਰ ਪੂਰੇ ਦਾ। ਤੇ ਜਦੋਂ ਪੂਰੇ ਦਾ ਸਿਮਰਨ ਕਰੀਦਾ, ਮੁਖ ਦੇਖਤ ਅਗ ਜਾਏ ਪਰੇਰੇ। ਕਹਿੰਦੇ ਉਹਦਾ ਮੁਖ ਦੇਖਦਿਆਂ ਅੱਗ ਹੁੰਦੇ ਪਾਪ ਜਾਏ ਪਰੇਰੇ। ਪ੍ਰੇਰਨਾ ਨਹੀਂ, ਪ੍ਰੇਰੇ ਦਾ ਅਰਥ ਵੀ ਪਰੇ ਹੋ ਜਾਂਦੇ ਨੇ, ਅੱਗ ਪਾਪ ਦੂਰ ਚਲੇ ਜਾਂਦੇ ਨੇ। ਉਹਦਾ ਦਰਸ਼ਨ ਕਰਦਿਆਂ ਪਾਪ ਨਸ ਜਾਂਦੇ ਨੇ, ਉਹਦਾ ਮੁਖ ਦੇਖਦਿਆਂ, ਗੁਰੂ ਜੀ ਦਾ ਦੀਦਾਰ ਕਰਦਿਆਂ ਪਾਪ ਖਤਮ ਹੋ ਜਾਂਦੇ ਨੇ। ਫਿਰ ਕਹਿੰਦੇ ਜੋ ਹਰ ਬੁੱਧ ਰਿੱਧ ਸਿੱਧ ਚਾਹਤ। ਕਹਿੰਦੇ ਜੋ ਤੂੰ ਰਿੱਧੀਆਂ ਸਿੱਧੀਆਂ ਜੋ ਚਾਹਣਾ ਹੈ, ਜੇ ਮਨਾਂ ਤੋਂ ਚਾਹਣਾ ਵੀ ਇਹ ਕੁਝ ਮਿਲੇ, ਜੇ ਚਾਹਣਾ ਵੀ ਇਹ ਦੁਨੀਆ ਦੇ ਸੁੱਖ ਝੋਲੀ ਪੈਣ, ਫਿਰ ਤਿੰਨ ਵਾਰੀ ਉਹੀ ਸ਼ਬਦ ਭੱਟ ਸਾਹਿਬਾਨਾਂ ਨੇ ਕਿਹਾ ਜਿਹੜਾ ਆਰੰਭ ਵਿੱਚ ਕਿਹਾ, ਮਨ ਬਚ ਤੇ ਕਰਮ ਕਰਕੇ। ਕਹਿੰਦੇ ਗੁਰੂ ਗੁਰੂ ਗੁਰ ਕਰ ਮਨ ਮੇਰੇ, ਮੇਰੇ ਮਨਾ ਫਿਰ ਗੁਰੂ ਗੁਰੂ ਜਪ। ਤੇ ਜੇ ਤੂੰ ਗੁਰੂ ਗੁਰੂ ਜਪੇਗਾ, ਬੁੱਧ ਰਿੱਧ ਸਿੱਧ ਚਾਹਤ, ਤੂੰ ਚਾਹਣਾ ਇਹ ਤੇਰੀ ਝੋਲੀ ਪੈਣਗੀਆਂ। ਜੇ ਗੁਰੂ ਗੁਰੂ ਜਪੇਗਾ, ਮਨ ਕਰਕੇ, ਬਚਨ ਕਰਕੇ, ਤੇ ਸਰੀਰ ਕਰਕੇ, ਸੰਕਲਪ ਕਰਕੇ, ਤੇ ਫਿਰ ਗੁਰਮੁਖੋ ਮਹਾਰਾਜ ਸਾਹਿਬ ਜੀ ਨੇ ਕਹਿ ਦਿੱਤਾ, ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਇਸ ਕਰਕੇ ਮਨਾ ਗੁਰੂ ਗੁਰੂ ਜਪ। ਇਹ ਪਵਿੱਤਰ ਸਵਈਆ ਜਿਹੜਾ ਭੱਟ ਸਾਹਿਬਾਨ ਅੱਜ ਆਪਾਂ ਨੂੰ ਕਹਿ ਕੇ ਪਵਿੱਤਰ ਰਸਨਾ ਤੋਂ ਆਪਣੇ ਮਨ ਨੂੰ ਸੰਬੋਧਨ ਕਰਕੇ ਸਮਝਾ ਰਹੇ ਨੇ ਕਿ ਹੇ ਪਿਆਰੇ ਸਿੱਖੋ, ਹਮੇਸ਼ਾ ਹੀ ਮਨ ਕਰਕੇ ਵੀ, ਬਚਨ ਕਰਕੇ ਵੀ, ਸਰੀਰ ਕਰਕੇ ਵੀ ਗੁਰੂ ਨਾਲ ਜੁੜੋ, ਗੁਰੂ ਗੁਰੂ ਜਪਿਆ ਕਰੋ, ਤਾਂ ਸੰਸਾਰ ਸਮੁੰਦਰ ਤੋਂ ਪਾਰ ਹੋ ਸਕੋਗੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ, ਲੋਕ ਸੁਖੀਏ ਪਰਲੋਕ ਸੇਲੇ, ਨਾਨਕ ਘਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।